ਆਹ ਦੇਖ ਲਓ, ਹੁਣ ਮੈਨੂੰ ਬੋਲੀ ਜਾਂਦੇ ਆ ਵੀ ਮੈਨੂੰ ਆਹ ਕਰਦੇ, ਆਹ ਕਰਦੇ। ਸਵੇਰੇ ਮੈਂ ਅੱਠ ਵਜੇ ਤੋਂ ਲੈ ਕੇ ਦੋ ਵੱਜ ਵਾਲੇ ਆ, ਪੌਣੇ ਦੋ ਹੋ ਗਏ, ਹਾਲੇ ਤੱਕ ਮੈਂ ਟਿਕੀ ਨਹੀਂ। ਮੈਂ ਪਹਿਲਾਂ ਉੱਠ ਕੇ ਚਾਹ ਬਣਾਈ, ਇਹਨਾਂ ਨੂੰ ਉਠਾ ਲਿਆ, ਚਾਹ ਪਾਣੀ ਦਿੱਤਾ, ਹੈ ਨਾ। ਫਿਰ ਉਦੋਂ ਬਾਅਦ ਵਿੱਚ ਪੂੜੇ ਬਣਾ ਕੇ ਮਨੂ ਨੂੰ ਖਵਾਇਆ, ਆਪਦੇ ਲਈ ਰੋਟੀ ਬਣਾਈ, ਫਿਰ ਝਾੜੂ ਪੋਚਾ ਕੀਤਾ ਝਾੜੂ ਪੋਚਾ ਕੀਤਾ ਅਤੇ ਇਹ ਇਹ ਫੇਰ ਸੌਂ ਗਏ, ਠੀਕ ਹੈ। ਅਤੇ ਉਹ ਤੋਂ ਬਾਅਦ ਇਹ ਹੁਣ ਉੱਠਿਆ, ਹੁਣ ਉੱਠ ਕੇ ਮੈਨੂੰ ਕਹਿੰਦੇ ਮੈਨੂੰ ਕੁਛ ਖਾਣ ਪੀਣ ਨੂੰ ਦੇ ਦੇ, ਮੈਂ ਦੁੱਧ ਗਰਮ ਕਰਕੇ ਦਿੱਤਾ ਵੀ ਦਵਾਈ ਲੈਣੀ ਆ, ਉਹ ਦੇ ਤੀ।
ਵੀਡੀਓ ਬਣਾਉਣ ਲੱਗੀ ਹੋਈ ਹੈ, ਕਿੱਦਾਂ ਦੀ ਲੱਗੀ ਹੈ ਕੰਮ ਕਰਨ?
ਹੈਂ?
ਕਿੱਦਾਂ ਦੀ ਲੱਗੀ ਹੈ ਕੰਮ ਕਰਨ? ਬਾਰਾਂ ਵਜੇ ਤੋਂ ਪਹਿਲਾਂ ਤੂੰ ਉੱਠਦੀ ਨਹੀਂ ਸੀਗੀ, ਦੋ ਦਿਨ ਹੋਏ ਐਕਸੀਡੈਂਟ ਨੂੰ, ਉਦੋਂ ਦੀ ਤੂੰ ਕੰਮ ਕਰਨ ਲੱਗੀ ਹੈ।
ਇਹ ਗੱਲ ਨਹੀਂ ਹੈਗੀ, ਦੋ ਦਿਨ ਦੀ ਗੱਲ ਨਹੀਂ ਹੈਗੀ।
ਉਹੀ ਤੂੰ ਵੀਡੀਓ ਬਣਾਉਣ ਲੱਗੀ ਵੀ ਦੋ ਦਿਨ ਦੀ ਗੱਲ ਆ ਜਦੋਂ ਮੈਂ ਆਹ ਕਰਦੀ, ਆਹ ਕਰਦੀ, ਆਹ ਕਰਦੀ।
ਅੱਛਾ, ਮੈਨੂੰ ਇਹ ਦੱਸੋ, ਇੰਨਾ ਕੰਮ ਕਰ ਕਰਾ ਕੇ ਵੀ ਮੈਂ ਘਰ ਵਾਲੀ ਹਾਂ ਕਿ ਮੈਂ ਕੰਮ ਵਾਲੀ ਹਾਂ?
ਘਰ ਵਾਲੀਆਂ ਕਿ ਕੰਮ ਵਾਲੀਆਂ? ਦੋ ਦਿਨ ਕੰਮ ਕਰਕੇ ਐਕਸੀਡੈਂਟ ਹੋਇਆ, ਉਹ ਵੀ ਤਾਂ, ਨਹੀਂ ਤਾਂ ਅੱਗੇ ਤਾਂ ਆਪ ਹੀ ਚਾਹ ਚੂਹ ਬਣਾਈ ਦੀ ਹੈ। ਅੱਗੇ ਕਿੰਨੀ ਕੁ ਚਾਹ ਬਣਾਤੀ?
ਕਦੋਂ ਬਣਾਈ ਦੀ ਹੈ, ਕਦੋਂ ਬਣਾਈ ਦੀ ਹੈ, ਇਹ ਦੱਸੋ।
ਅੱਛਾ, ਨਹੀਂ ਕਦੋਂ ਨਹੀਂ ਬਣਾਈ, ਐਂ ਦੱਸ ਦੇ।
ਅੱਛਾ, ਤੁਸੀਂ ਬਣਾਉਂਦੇ ਹੋ, ਹੈਂ?
ਹਾਂ।
ਆ ਲਓ ਜੀ।
ਹੁਣ ਐਕਸੀਡੈਂਟ ਹੋਇਆ ਤਾਂ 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 ਕਰਕੇ ਹੁਣ ਤੈਨੂੰ ਵੀਡੀਓ ਸੁੱਝ ਰਹੀਆਂ ਨੇ ਵੀ ਮੈਂ ਇੰਨਾ ਕੰਮ ਕਰਦੀ ਹਾਂ।
ਤੇ ਤੁਸੀਂ ਬਣਾ ਲਿਆ ਕਰੋ ਵੀਡੀਓ, ਤੁਸੀਂ ਕਿਉਂ ਨਹੀਂ ਬਣਾਉਂਦੇ ਵੀਡੀਓ?
ਹਾਂ, ਮੈਨੂੰ ਵੀਡੀਓ ਸੁੱਝਦੀਆਂ ਨੇ, ਮੇਰਾ ਐਕਸੀਡੈਂਟ ਹੋਇਆ ਪਿਆ।
ਓ ਹੋ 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 ਹੋ।
ਆਹ ਤਾਂ ਬਹੁਤ ਵਧੀਆ ਬਣ ਗਈ।
ਤੇ ਫੋਨ ਤਾਂ ਇੱਕ ਮਿੰਟ ਨਹੀਂ ਛੱਡਦੇ। ਫੋਨ 'ਚ ਕਦੇ ਰੈਸਲਿੰਗ, ਕਦੇ ਕੁਛ, ਕਦੇ ਕੁਛ, ਉਹ ਛੱਡ ਦੋ ਨਾ, ਰੈਸਟ ਕਰੋ ਫਿਰ।
ਉਹ ਬਸ ਕੱਟ ਦੇ, ਕੱਟ ਦੇ।
ਉਹ ਵੀ ਛੱਡੋ। ਕੱਟ ਦੇ ਕੱਟ।